ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਇੱਕ ਆਪਣੇ ਕੋਲੇ ਆ ਝੋਟੀ ਵਿਕਾਊ ਹੈਗੀ, ਮੋਹਰਾ ਨਸਲ ਦੀ ਹੈ ਬਈ। ਸਿੰਗ ਸੁੰਗ ਇਹਦੇ ਇੰਨੇ ਕੁੰਡੇ ਨੇ ਵਿੱਚ ਇਹਦੇ, ਉਹ ਠੂਠੀ ਜੀ ਵੀ ਨਹੀਂ ਫਸਦੀ ਹੈਗੀ। ਬਾਹਲੀ ਬਾਹਲੀ ਸੋਹਣੀ ਝੋਟੀ ਹੈਗੀ ਤੇ ਇਹਦੇ 2.5 ਮਹੀਨੇ ਰਹਿੰਦੇ ਨੇ ਬਈ ਸੂਣ 'ਚ। ਤੇ ਇਹਦਾ ਰੇਟ ਆਪਾਂ 1.5 ਲੱਖ ਰੁਪਈਆ ਮੰਗਦੇ ਆ ਬਈ, ਤੇ ਮੌਕੇ ਤੇ ਘੱਟ ਵੱਧ ਕਰ ਲਾਂਗੇ। ਤੇ ਬਾਕੀ ਬਈ ਦੇਖ ਲਓ ਤੁਸੀਂ, ਝੋਟੀ ਪੂਰੀ ਸੋਹਣੀ ਸੁਨੱਖੀ ਆ, ਹੁਣ ਤਾਂ ਲਿਬੜੀ ਜੀ ਬੈਠੀ ਹੈਗੀ। ਤੇ ਸਿੰਗਾਂ ਸੁੰਗਾਂ ਤੋਂ ਤੁਸੀਂ, ਮੂੰਹ ਮਾਂਹ ਤੋਂ ਦੇਖੋ ਕਿੰਨੀ ਸੋਹਣੀ ਸੁਨੱਖੀ ਹੈਗੀ, ਪਤਲੇ ਮੂੰਹ ਦੀ ਹੈਗੀ। ਤੇ ਇੱਕ ਆਹ ਆਪਣੇ ਕੋਲੇ ਮੈਂਸ ਆ ਬਈ ਬੂਰੀ, ਇਹਦੇ ਡੇਢ ਕੁ ਮਹੀਨਾ ਹੋਇਆ ਟੀਕਾ ਭਰਾਏ ਨੂੰ। ਤੇ ਇਹ ਹੈਗੀ ਬਈ। ਇੱਕ ਆਪਣੇ ਕੋਲੇ ਆ ਰਾਠੀ ਗਾਈ ਹੈਗੀ ਤੇ ਇਹ ਸੂਈ ਹੋਈ ਆ ਬਈ, ਉਹ ਇਹਦਾ ਬੱਸਾ ਗਾ ਇਹਦੇ ਥੱਲੇ। ਇਹਦਾ ਰੇਟ 35,000 ਆ ਬਈ। ਇਹਦੇ ਥੱਲੇ 6-7 ਕਿਲੋ ਦੁੱਧ ਹੈਗਾ ਗਾਵਾਂ ਉੱਤੇ। ਤੇ ਬਾਕੀ ਸੇਵਾ ਦਾ ਬਈ ਅਸੀਂ ਕੋਈ ਫੀਡ ਫੂਡ ਨਹੀਂ ਪਾਈ ਹੈਗੀ, ਐਂ ਉਹ ਕਰਿਆ ਸੀ। ਸਾਡੇ ਸਾਰੇ ਡੰਗਰ ਹੀ ਵਿਕਾਊ ਨੇ ਬਈ। ਇੱਕ ਬਈ ਆਹ ਬੱਸੀ ਆ, ਇਹਦੇ ਵੀ 2 ਮਹੀਨੇ ਹੋ ਗਏ ਟੀਕਾ ਭਰਾਏ ਨੂੰ। ਇਹ ਵੀ ਪੂਰੀ ਸੋਹਣੀ ਹੈਗੀ, ਇਹਦੀ ਮਾਂ ਥੱਲੇ 60 ਕਿਲੋ ਦੁੱਧ ਸੀ ਬਈ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ ਹੁਣੀ, ਤੇ ਪੂਰੀ ਵਧੀਆ ਹੈਗੀ ਬਈ। ਤੇ ਆ।